ਇੱਕ ਭਈ ਪਹਿਲੇ ਜ਼ਮਾਨੇ 'ਚ ਇੱਕ ਜ਼ਿਮੀਂਦਾਰ ਸੀ।
ਹਾਂ।
ਜ਼ਿਮੀਂਦਾਰ ਦੇ ਇੱਕ ਮੁੰਡਾ ਸੀ।
ਹਾਂ।
ਮੁੰਡਾ ਤੇ ਉਹ ਲਾਡਲਾ ਜਿਹਾ ਰੱਖਿਆ ਹੋਇਆ। ਕਿਉਂ ਜਦੋਂ ਇੱਕ ਇੱਕੋ ਹੀ ਮੁੰਡਾ ਹੋਵੇ, ਲਾਡਲਾ ਜਿਹਾ ਰੱਖਿਆ ਹੋਵੇ, ਕੋਈ ਉਹਦੀ ਹਰੇਕ ਚੀਜ਼ ਜਦੋਂ ਮੰਗੇ ਦੇ ਦੇ, ਫਿਰ ਉਹ ਉਹ ਹੈ ਜੀ ਖਰਾਬ ਹੀ ਹੋ ਜਾਂਦਾ ਉਹ।
ਹੂੰ। ਹਾਂ।
ਜੇ ਕੋਈ ਕੰਮ ਧੰਦੇ ਨਾਲ ਲਾ ਜਾਂ ਬਾਹਲਾ ਲਾਡਲਾ ਰੱਖੋ ਫਿਰ।
ਹਾਂ, ਸਹੀ ਗੱਲ ਆ।
ਅਤੇ ਉਹ ਰੱਖਿਆ ਹੋਇਆ ਲਾਡਲਾ, ਕੰਮ ਧੰਦਾ ਕਰਿਆ ਨਾ, ਉਹ ਤਾਂ ਫਿਰ ਹੁਣ ਪੁੱਠੇ ਪਾਸੇ ਚੱਲੂ।
ਹੂੰ।
ਜਵਾਕਾਂ ਨਾਲ ਰਲਣ ਲੱਗ ਗਿਆ, ਮੁੰਡਿਆਂ ਨਾਲ, ਉਹ ਤਾਂ ਨਸ਼ੇ ਨੁਸ਼ੇ ਜੇ 'ਚ ਪੈ ਗਿਆ, ਗਿੱਝ ਗਿਆ ਉਹ।
ਹਾਂ।
ਉਦੋਂ ਆਹ ਨਸ਼ਾ ਤਾਂ ਹੁੰਦਾ ਨਹੀਂ ਸੀ ਜਿਹੜਾ ਗੋਲੀ ਖਾ ਲਈ, ਚਿੱਟਾ ਖਾ ਲਿਆ, ਫਲਾਣਾ ਖਾ ਲਿਆ, ਇਹੋ ਜਿਹੀਆਂ ਚੀਜ਼ਾਂ ਨਹੀਂ ਸੀ ਉਹ। ਤੇ ਉਦੋਂ ਨਸ਼ਾ ਵਧੀਆ ਤੇ ਨਸ਼ਾ ਪਿਓਰ ਫੀਮ ਜਾਂ ਪੋਸਤ ਭੁੱਕੀ ਬੀਜਦੇ ਜਿਹੜੀ, ਦੋਨੇ ਨਸ਼ੇ ਤੇ ਉਹ ਭਾਈ ਉਹ ਇਹ ਗਿੱਝ ਗਿਆ।
ਹੂੰ। ਹੂੰ।
ਚੱਲ ਕੰਮ ਚੱਲਦੇ ਬੈਠਾ ਰਿਹਾ ਕਰੇ ਘਰੀ, ਵਧੀਆ ਕੰਮ ਚੱਲਦਾ ਸੀ, ਮਿਲੀ ਜਾਵੇ। ਮਾਂ ਪਿਓ ਫਿਰ ਕੁਛ ਕਹਿੰਦੇ ਸੀ ਵੀ ਚੱਲ ਜਵਾਕ ਆਪਣਾ। ਉਹ ਹੌਲੀ ਹੌਲੀ ਉਹ ਵੀਹ ਪੱਚੀ ਸਾਲ ਦਾ ਹੋ ਗਿਆ, ਵੀਹ ਬਾਈ ਸਾਲ ਦਾ, ਉਹ ਵਿਆਹਿਆ ਗਿਆ।
ਹੂੰ।
ਵਿਆਹ ਕੇ ਹੁਣ ਮਾਂ ਪਿਓ ਤਾਂ ਸਾਰ ਲੈਂਦੇ, ਉਹ ਤਾਂ ਬੈਠਾ ਕਰੇ ਡੱਕ ਕੇ ਭੁੱਕੀ ਨਾਲ ਘਰੀ ਮੌਜ ਨਾਲ ਪਿਆ ਰਿਹਾ।
ਹੂੰ।
ਉਹਨੇ ਦੇਖਿਆ ਪੰਜ ਚਾਰ ਮਹੀਨੇ ਵੀ ਇਹਦਾ ਕੋਈ ਕਰਦਾ ਹੀ ਨਹੀਂ ਕੰਮ, ਇਹ ਤਾਂ ਪਿਆ ਰਹਿੰਦਾ।
ਹੂੰ।
ਉਹਦੀ ਘਰ ਵਾਲੀ ਕਹਿੰਦੀ ਵੀ ਐਂ ਤਾਂ ਨਹੀਂ ਕੰਮ ਚੱਲਣਾ, ਵੀ ਤੂੰ ਤਾਂ ਮੌਜ ਨਾਲ ਡੱਕ ਕੇ ਭੁੱਕੀ ਨਾਲ ਇੱਥੇ ਪਿਆ ਰਿਹਾ, ਕੋਈ ਕੰਮ ਵੀ ਕਰ ਫਿਰ, ਨਸ਼ਾ ਕਰਨਾ ਕੋਈ ਕੰਮ ਕਰ, ਦੋ ਪੈਸੇ ਲਿਆ, ਐਂ ਤਾਂ ਕੰਮ ਖੜ ਗਿਆ ਆਪਣਾ।
ਹਾਂ। ਫੇਰ ਹੀ ਘਰ ਫੇਰ ਹੀ ਘਰ ਤੁਰੂ।
ਹਾਂ, ਕਾਰੋਬਾਰ ਤਾਂ ਖੜ ਗਿਆ, ਕੋਈ ਪੈਸਾ ਨਹੀਂ ਖਰਚਾ ਕਰਨਾ ਪਿਆ, ਐਂ ਕਿੰਨਾ ਕੁ ਚਿਰ ਚੱਲੂ?
ਹੂੰ।
ਐਂ ਤਾਂ ਭੁੱਖੇ ਮਰਨ ਵਾਲੀ ਗੱਲ ਹੈ, ਖਾ ਜਾਂਗੇ ਕੰਧਾਂ, ਜ਼ਮੀਨ ਤਾਂ ਕਿੱਥੇ ਛੱਡਾਂਗੇ।
ਹਾਂ। ਹੂੰ। ਹੂੰ।
ਉਹ ਲੜਨ ਲੱਗ ਗਈ।
ਅੱਛਾ।
ਉਹਨੇ ਆਖਿਆ ਵੀ ਐਂ ਤਾਂ ਨਹੀਂ ਫਿਰ ਲੋਟ ਆਉਣਾ। ਚੱਲ ਕਹਿੰਦਾ ਚੱਲ ਚੰਗਾ ਅੱਜ ਦੇਖਦੇ ਹਾਂ, ਤੂੰ ਮੈਨੂੰ ਰੋਟੀਆਂ ਪਕਾ ਚਾਰ, ਮੈਂ ਫਿਰ ਦੇਖਦਾ ਕੋਈ ਕਾਰੋਬਾਰ ਦੇਖ ਆਉਣਾ, ਵਗ ਜੂੰ ਬਾਹਰੇ।
ਹੂੰ। ਹੂੰ। ਹੂੰ।
ਕਹਿੰਦੀ ਹਾਂ, ਕੋਈ ਦਿਹਾੜੀ ਦੂੜੀ ਕੁਛ ਵੀ ਕਰ, ਚਾਰ ਪੈਸੇ ਲਿਆ ਖਰਚੇ ਜੋਗਰੇ।
ਅੱਛਾ।
ਉਹਨੇ ਭਈ ਚਾਰ ਰੋਟੀਆਂ ਲੁਹਾ ਕੇ ਬੰਨ੍ਹ ਲਈਆਂ।
ਹਾਂ।
ਲੜਨ ਨਾਲ ਅੱਗੇ ਕਿਹੜਾ ਸਾਧਨ ਸੀ ਕੋਈ, ਤੁਰ ਪਿਆ ਪਿੰਡੋਂ ਮੌਨਾ ਪਹੇ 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 ਤੁਰਿਆ ਗਿਆ, ਤੁਰਿਆ ਗਿਆ ਵੀ ਕਾਰੋਬਾਰ ਤਾਂ ਯਾਰ ਕੋਈ ਹੁਣ ਤੁਰਿਆ ਜਾਂਦਾ ਵੀ ਦੇਖਾਂਗੇ ਕੀ ਬਣੂ। ਉਹ ਇੱਕ ਖੂਹ ਤੀ ਅੱਗੇ, ਉਹਨਾਂ ਖੂਹਾਂ ਕਾਹਾਂ ਦੀ ਪਾਣੀ ਮਿਲਦਾ ਹੁੰਦਾ, ਪਾਣੀ ਹੈ ਨਹੀਂ ਸੀ ਜਾਂ ਕੋਈ ਨਲਕਾ ਨੁਲਕਾ ਡੂੰਘਾ, ਖੂਹੀਆਂ ਹੀ ਤੇ ਨਲਕੇ ਵੀ ਨਹੀਂ ਤੇ।
ਹੂੰ। ਹਾਂ। ਹੂੰ।
ਉਹਨੇ ਦੇਖਿਆ ਵੀ ਆਹ ਖੂਹ 'ਚ ਆ ਗਿਆ, ਇੱਥੇ ਆਪਾਂ ਰੋਟੀ ਛਕ ਲਿਆ, ਭੁੱਖ ਲੱਗਿਆ, ਗਾਹਾਂ ਫਿਰ ਦੇਖਾਂਗੇ ਕੋਈ ਹੋਊ, ਨਹੀਂ ਫਿਰ ਮੁੜ ਚੱਲਾਂਗੇ।
ਹੂੰ।
ਉਹਨੇ ਖੂਹ ਦੇ ਲਵੇ ਬੈਠ ਕੇ ਰੋਟੀ ਖਾਣ ਲੱਗ ਗਿਆ ਪਾਣੀ ਤੇ ਉੱਥੇ। ਉਹਨੇ ਸੋਚਿਆ ਯਾਰ, ਆਪਦੇ ਮਨ 'ਚ ਹੀ ਕਰਦਾ, ਆਪਾਂ ਆਮ ਵੀ ਕਰਨ ਲੱਗ ਜਾਂਦੇ ਹਾਂ ਮਨ 'ਚ ਜੇ ਇਕੱਲੇ ਹੋਈਏ।
ਹੂੰ।
ਦੇਖ ਕੇ ਕਹਿੰਦਾ ਵੀ ਇੱਕ ਖਾਈਏ ਕਿ ਦੋ ਖਾਈਏ ਰੋਟੀਆਂ।
ਹੂੰ।
ਊਂ ਕਹੀਗਾ, ਕਹਿੰਦਾ ਇੱਕ ਖਾਈਏ ਇੱਕ ਦੋ ਖਾਈਏ ਯਾਰ।
ਹੂੰ। ਹੂੰ।
ਆਪਦੇ ਮਨ ਨਾਲ ਗੱਲਾਂ ਕਰਦਾ ਵੀ ਗਾਹਾਂ ਤਾਂ ਫਿਰ ਕਿੱਥੇ ਮਿਲੂ ਪਾਣੀ ਤਾਂ ਨਹੀਂ, ਵੀ ਆਪਾਂ ਕੱਚਾ ਤਿੰਨ ਹੀ ਖਾ ਲਈਏ ਜਾਂ ਨਿਮੇੜੀ ਦੇ ਚਾਰੇ ਖਾ ਲਈਏ ਚਾਰਾਂ ਨੂੰ।
ਹੂੰ।
ਐਂ ਕਰੀਗਾ। ਉਹ ਖੂਹ ਵਿੱਚ ਰਹਿੰਦੇ ਤੇ ਵੀਰ ਭੂਤ ਪਾਤਾ। ਉਹਨਾਂ ਨੇ ਆਖਿਆ ਭੈਣ ਜਰੇ ਕੌਣ ਆ ਗਿਆ ਯਾਰ? ਉਹ ਚਾਰ ਜਾਣੀ ਤੇ ਉਹ ਬੱਚੇ ਉੱਚੇ ਹੋਣਗੇ ਦੋ ਦੋ ਆਪ ਵੀ ਤਾਂ ਭੈਣ ਦਾ ਯਾਰ ਕਹਿੰਦਾ ਚਾਰਾਂ ਨੂੰ ਖਾਈਏ ਕਿ ਇੱਕ ਅੱਧਾ ਖਾਈਏ, ਵੀ ਤਾਂ ਕੋਈ ਆਪਾਂ ਤੋਂ ਉੱਤੋਂ ਦੀ ਰਾਖਸ਼ ਆ ਗਿਆ।
ਹੂੰ।
ਉਹ ਮਨ ਚ ਕਰਦਾ ਸੀ ਰੋਟੀਆਂ ਦੀ ਆਪਦੇ ਮਨ ਨਾਲ ਗੱਲਾਂ ਕਰਦਾ ਵੀ ਕਾਏ ਖਾਈਏ। ਉਹਨਾਂ ਨੇ ਆਖਿਆ ਵੀ ਨਾ ਤਾਂ ਹੁਣ ਇਹ ਭੱਜਣ ਦੇਵੇ, ਵੀ ਹੁਣ ਨਹੀਂ ਬਾਹ ਚੱਲਦੀ, ਵੀ ਆਪਾਂ ਚੱਲ ਬਾਗ ਚੱਲਦੇ ਹਾਂ, ਆਪਾਂ ਹੱਥ ਬੰਨ੍ਹ ਕੇ ਮੰਗ ਲਾਂਗੇ ਮਾਫੀ ਵੀ ਸਾਨੂੰ ਛੱਡ ਦੇ, ਵੀ ਤੈਨੂੰ ਕੋਈ ਚੀਜ਼ ਦੀ ਲੋੜ ਹੈ ਭਾਈ ਲੈ ਲੈ।
ਹੂੰ।
ਉਹ ਤਾਂ ਬਾਹਰ ਆ ਕੇ ਹੱਥ ਬੰਨ੍ਹ ਕੇ ਖੜ੍ਹ ਗਏ। ਕਹਿੰਦੇ ਵੀ ਉਹਨੂੰ ਤਾਂ ਪਤਾ ਨਹੀਂ ਸੀ, ਕਹਿੰਦੇ ਵੀ ਸਾਨੂੰ ਖਾਈ ਨਾ, ਜੇ ਕੁਛ ਤੈਨੂੰ ਚਾਹੀਦਾ ਉਹ ਸਾਨੂੰ ਦੱਸ ਦੇ। ਉਹਨੇ ਆਖਿਆ ਬਣ ਗਿਆ ਕੰਮ, ਮੈਂ ਆਹ ਤਾਂ ਆਪਾਂ ਨੂੰ ਊਈਂ ਬਣ ਗਿਆ, ਪਤਾ ਰੋਟੀਆਂ ਦੀ ਗੱਲ ਕਰਦੇ। ਫਿਰ ਉਹ ਕਰੜਾ ਹੋ ਗਿਆ, ਕਹਿੰਦਾ ਤੂੰ ਮੰਗਣਾ ਦਾ ਕੀ ਹੈ, ਮੈਂ ਤਾਂ ਖਾਊਂਗਾ। ਉਹ ਕਹਿੰਦੇ ਖਾਈ ਨਾ ਸਾਨੂੰ, ਤੂੰ ਚੀਜ਼ ਦੱਸ ਤੈਨੂੰ ਕੀ ਲੋੜ ਹੈ।
ਹਾਂ।
ਕਹਿੰਦੇ ਚੰਗਾ ਤੈਨੂੰ ਐਂ ਕਰ, ਤੈਨੂੰ ਇੱਕ ਅਸੀਂ ਚੀਜ਼ ਦਿੰਦੇ ਹਾਂ,
ਹੂੰ।
ਤੂੰ ਸਾਨੂੰ ਖਾਂਦਾ ਤਾਂ ਨਹੀਂ ਫਿਰ? ਕਹਿੰਦਾ ਨਾ। ਕਹਿੰਦੇ ਆਹ ਤੈਨੂੰ ਇੱਕ ਮੁਰਗੀ ਦਿੰਦੇ ਹਾਂ ਇੱਕ ਅਸੀਂ, ਉੱਤੇ ਉਹ ਮੁਰਗੀ ਦਿੰਦੇ ਹਾਂ, ਤੂੰ ਇਹ ਸਿਉਣੇ ਦਾ ਅੰਡਾ ਦਿਆ ਕਰੂ,
ਅੱਛਾ।
ਤੂੰ ਆਪਦਾ ਕਾਰੋਬਾਰ ਚਲਾ ਲਈ ਯਾਰ, ਸਾਤੋਂ ਤਾਂ ਕੀ ਲੈਣਾ, ਤੂੰ ਜਾ। ਕਹਿੰਦਾ ਵੀ ਠੀਕ ਆ, ਮੈਂ ਫਿਰ ਕਾਹਨੂੰ ਖਾਊਂਗਾ।
ਹੂੰ।
ਕਹਿੰਦੇ ਆ ਲੈ ਜਾ। ਕਹਿੰਦੇ ਸਿਉਣੇ ਦਾ ਅੰਡਾ ਤੂੰ ਰੋਜ਼ ਵੇਚ ਕੇ ਤਕੜਾ ਬੰਦਾ ਹੋ ਜਾਏਗਾ ਤੂੰ ਪੂਰਾ ਹੀ।
ਹੂੰ।
ਕਹਿੰਦਾ ਚੰਗਾ। ਉੱਥੋਂ ਤਾਂ ਉੱਥੇ ਲੈ ਕੇ ਤੁਰ ਪਿਆ ਉਹਨੇ, ਖਾਣੇ ਤਾਂ ਉਹਨਾਂ ਨੂੰ ਕੀ ਸੀ ਤਾਂ ਉਹ ਲੈ ਕੇ ਤੁਰ ਪਿਆ।
ਅੱਛਾ।
ਰਾਹ 'ਚ ਆਉਂਦਿਆਂ ਨੂੰ ਫਿਰ ਕਵੇਲਾ ਹੋ ਗਿਆ, ਹਨੇਰਾ ਹੋ ਗਿਆ। ਉਹਨੇ ਰਾਹ 'ਚ ਇੱਕ ਪਿੰਡ ਆ ਵੀ ਇੱਥੇ ਆਪਾਂ ਰਾਤ ਕੱਟ, ਵੀ ਹੁਣ ਹਨੇਰੇ 'ਚ ਆਪਾਂ ਕਿੱਥੇ ਜਾਵਾਂਗੇ, ਹੁਣ ਤਾਂ ਹਨੇਰਾ ਹੋ ਗਿਆ।
ਹੂੰ।
ਉਦੋਂ ਹਨੇਰੇ 'ਚ ਤੁਰਨ ਦਾ ਵੀ ਨਹੀਂ ਜ਼ਮਾਨਾ ਤੇ ਰਸਤਾ ਜਿਹਾ, ਹੁਣ ਤਾਂ ਮੌ ਨਾਲ ਸੜਕਾਂ ਬਣੀਆਂ ਨੇ, ਤੁਰਿਆ ਜਾ। ਉਹ ਪਿੰਡ 'ਚ ਪੁੱਛਿਆ ਵੀ ਯਾਰ ਮੈਂ ਰਾਤ ਕੱਟਣੀ ਆ, ਵੀ ਕਟਾ ਦੂ ਕੋਈ? ਹੁਣ ਉਹ ਉਹ ਜ਼ਮਾਨੇ ਘਰ ਹੁੰਦੇ ਹਰੇਕ ਦੇ ਛੋਟੇ, ਕੱਚੇ ਘਰ ਹੁੰਦੇ, ਨਿੱਕੇ ਨਿੱਕੇ ਹੁੰਦੇ, ਆਪਦੇ ਜੋਗਰੇ ਸਮਾਂ ਹੁੰਦਾ।
ਹੂੰ।
ਉਹ ਮੌਸਮ ਬਹੁਤ ਔਖੇ ਤੇ ਉਦੋਂ ਜ਼ਮਾਨੇ ਹੈ ਨਹੀਂ, ਫਸਲ ਬਾੜੀ ਘੱਟ ਹੁੰਦੀ, ਮੀਂਹ ਮੂੰਹ ਨਾ ਪੈ ਗਿਆ ਹੋ ਗਏ ਨਹੀਂ, ਪਰ ਕਮਜ਼ੋਰੀ ਹੀ ਤੀਆਂ। ਉਹ ਕਹਿੰਦੇ ਵੀ ਸਾਡੇ ਕੋਲ ਯਾਰ ਪੈਣ ਨੂੰ ਥਾਂ ਹੈ ਨਹੀਂ।
ਹੂੰ।
ਉਹ ਇੱਕ ਬੁੜੀ ਆ ਰੰਡੀ, ਉਹਦੇ ਲਵੇ ਜਗ੍ਹਾ ਹੈਗੀ ਉਹ, ਤੇ ਉਹਦੇ ਲਵੇ ਰਾਤ ਨੂੰ ਤੂੰ ਕੱਟ ਲਈ, ਉਹ ਤੈਨੂੰ ਕਟਾ ਦੂ, ਜਗ੍ਹਾ ਹੈਗੀ ਉਹਦੇ। ਕਹਿੰਦਾ ਅੱਛਾ। ਵਗ ਗਿਆ, ਜਾ ਕੇ ਫਤਿਹ ਬੁਲਾਈ, ਮਾਤਾ ਜੀ ਸਤਿ ਸ੍ਰੀ ਅਕਾਲ। ਕਹਿੰਦੇ ਵੀ ਭਾਈ ਸਤਿ ਸ੍ਰੀ ਅਕਾਲ, ਕੀ ਗੱਲ ਹੈ? ਕਹਿੰਦੀ ਮੈਂ ਤਾਂ ਰਾਤ ਕੱਟਣੀ। ਕਹਿੰਦੀ ਕੱਟ ਲੈ, ਕੋਈ ਨਾ, ਹੈਗੀ ਜਗ੍ਹਾ ਭਾਈ। ਚਲ ਉਹ ਬੁੜੀ ਲਵੇ ਭਾਈ ਰਹਿ ਗਿਆ ਉਹ। ਉਹ ਬੁੜੀ ਕਹਿੰਦੀ ਭਾਈ ਆਹ ਮੁਰਗੀ ਜੀ ਕੀ ਚੱਕੀ ਫਿਰਦਾ ਤੂੰ? ਕਹਿੰਦਾ ਮਾਈ ਇਹ ਮੁਰਗੀ ਕੀਮਤੀ ਹੈ। ਕਹਿੰਦਾ, ਕਹਿੰਦੀ ਕੀ ਕੀਮਤੀ ਹੋ? ਲੈ ਹੈ ਤਾਂ ਮੁਰਗੀ। ਕਹਿੰਦਾ ਮੁਰਗੀ ਨਹੀਂ ਇਹ, ਇਹਦਾ ਗੁਣਾਂ ਦੀ ਗਠੜੀ ਹੈ। ਤਾਂ ਕਹਿੰਦੀ ਕੀ ਗੱਲ ਇਹ ਕਿਹੜੇ ਗੁਣ ਨੇ ਇਹ ਚ?
ਕਹਿੰਦੀ ਆ ਇਹ ਸੋਨੇ ਦਾ ਅੰਡਾ ਦਿੰਦੀ ਹੈ ਮੁਰਗੀ ਇਹ। ਕਹਿੰਦੀ ਅੱਛਾ। ਕਹਿੰਦੀ ਮੈਂ ਮਰ ਜਾਣਾ ਭਾਈ, ਮੁਰਗੀਆਂ ਵੀ ਕਹਿੰਦੇ। ਕਹਿੰਦਾ ਨਾ, ਸੋਨੇ ਦਾ ਅੰਡਾ ਦਿੰਦੀ ਹੈ, ਦੇਊ ਤੜਕੇ ਨੂੰ। ਕਹਿੰਦਾ ਚੱਲ ਚੰਗਾ ਭਾਈ। ਉਹ ਤਾਂ ਸੌਂ ਗਿਆ। ਉਹ ਬੁੜੀ ਨੇ ਤਾਂ ਗੌਰ ਰੱਖੀ। ਜਦੋਂ ਮੁਰਗੀ ਨੇ ਸੱਚੀ ਸੋਨੇ ਦਾ ਅੰਡਾ ਦੇਤਾ, ਹੁਣ ਉਹਨਾਂ ਦੇ ਬਚਨ ਹੋਏ ਤੇ ਭੂਤਾਂ ਨੇ ਦਿੱਤੀ ਤੇ ਉਹਨਾਂ ਨੂੰ। ਕਹਿੰਦੀ ਗੱਲ ਤਾਂ ਪੱਕੀ ਆ ਸੋਨੇ ਦਾ। ਉਹਨੇ ਤਾਂ ਚੱਕੀ ਮੁਰਗੀ, ਮੁਰਗੀ ਵੀ ਲੁਕੋ ਲਈ, ਆਂਡਾ ਵੀ ਲੁਕੋ ਲਿਆ। ਉਹਨੇ ਤਾਂ ਹੋਰ ਕਿਸੇ ਦੇ ਲਿਆ ਕੇ ਮੁਰਗੀ ਵਟਾ ਕੇ ਉੱਥੇ ਬਿਠਾ ਤੀ
ਹੂੰ।
ਉਹੀ ਜੀ।
ਉਹਦੇ ਨਾਲ ਦੀ।
ਹਾਂ, ਚਿੱਟੀ ਜੀ। ਤੇ ਆ ਭਈ ਉਹਨੇ ਕਿਹੜਾ ਉਹ ਦੇਖਿਆ, ਉਹਨੂੰ ਕਾਹਲ ਵੀ ਮੈਂ ਜਾ ਕੇ ਘਰ ਵਾਲੀ ਨੂੰ ਦੱਸਾਂ ਵੀ ਸਮਾਨ ਤਾਂ ਆਪਾਂ ਨੂੰ ਪੂਰਾ ਮਿਲ ਗਿਆ। ਉਹਨੇ ਤਾਂ ਬੁੜੀ ਲਵੇ ਪੀਤੀ ਚਾਹ, ਸਨੇ ਹੀ ਤੁਰ ਪਿਆ ਲੈ ਕੇ ਮੁਰਗੀ। ਹੌਲੀ ਹੌਲੀ ਭੱਜਿਆ ਆ ਗਿਆ ਭਾਈ ਦੁਪਹਿਰੇ ਤੋਂ ਬਾਅਦ। ਹਾਂਜੀ, ਲਿਆਇਆ ਕੁਛ? ਕਹਿੰਦੀ ਆਹ ਚੱਕੀ ਆਉਂਦਾ ਮੁਰਗੀ। ਵੀ ਇਹ ਮੁਰਗੀ ਦਾ ਕੀ ਕਰੇਗਾ? ਕਹਿੰਦਾ ਤਾਂ ਕੀਮਤੀ ਹੈ ਇਹ, ਤਾਂ ਸੋਨੇ ਦੇ ਅੰਡੇ ਦਿੰਦੀ ਹੈ ਇਹ, ਵੇਚ ਵੇਚ ਕਹਿੰਦਾ ਆਪਾਂ ਤਾਂ ਤਕੜੇ ਬਣ ਜਾਂਗੇ। ਕਹਿੰਦੀ ਕਿਤੇ ਮੁਰਗੀਆਂ ਜਾਂ ਅੰਡੇ ਦਿੰਦੀਆਂ ਹੁੰਦੀਆਂ ਨੇ, ਊਈਂ ਮਰੀ ਜਾਂਦੇ ਭਕਾਈ। ਕਹਿੰਦਾ ਨਾ, ਤੂੰ ਦੇਖ ਲਈ। ਹੁਣ ਅਮਲੀ ਤਾਂ ਸੌਂ ਗਿਆ। ਉਹ ਬੰਦੇ ਬੰਦੇ ਦੇਖੇ ਵੀ ਸੋਨੇ ਦਾ ਅੰਡਾ ਤੇ ਤੜਕੇ ਤੱਕ ਦਿੱਤੇ ਹੀ ਨਾ। ਹੁਣ ਉਹ ਕਿੱਥੋਂ ਦੇ? ਉਹਨੇ ਉੱਠਿਆ ਭਾਈ, ਦਿਨ ਚੜ੍ਹਿਆ। ਕਹਿੰਦਾ, ਕਹਿੰਦੀ ਇਹਨੇ ਦਿੱਤੀ ਤਾਂ ਹੈ ਨਹੀਂ ਸੋਨੇ ਦਾ। ਕਹਿੰਦਾ ਦੇਊ, ਦਿੱਤਾ ਨਾ ਜਦੋਂ। ਕਹਿੰਦਾ ਭੈਣ ਜਾਨੇ ਊਈਂ ਕਹਿਤਾ। ਫਿਰ ਉਹ ਗਾਲਾਂ ਦੇਣ ਲੱਗ ਗਈ। ਕਹਿੰਦੀ ਊਈਂ ਤੂੰ ਭਕਾਈ ਮਾਰਦਾ, ਗੱਪ ਮਾਰਦਾ, ਕਿਤੇ ਸੋਨੇ ਦੇ ਅੰਡੇ ਮੁਰਗਿਆਂ ਦਿੰਦੇ ਨੇ, ਚਾਲਾਂ ਕਰਦਾ। ਕਹਿੰਦਾ ਨਹੀਂ ਦਿੰਦੀ ਤੀ। ਕਹਿੰਦੀ ਦਿਖਾ, ਲਿਆ ਕੇ ਦਸ ਰੁਪਿਆਂ ਦੀ ਮੁਰਗੀ ਮੈਨੂੰ ਚਾਰ ਦੇ। ਕਹਿੰਦਾ ਚੰਗਾ ਐਂ ਕਰ, ਮੈਂ ਫੇਰ ਜਾਵਾਂ, ਮੈਨੂੰ ਉਹ ਲਾ ਦੇ ਰੋਟੀਆਂ। ਕਹਿੰਦੀ ਮੈਥੋਂ ਨਹੀਂ ਹੁਣ ਲੈਂਦੀਆਂ ਰੋਟੀਆਂ ਰਾਟੀਆਂ, ਭੈਣ ਦੀ ਚਾਲਾਂ ਕਰਦਾ। ਕਹਿੰਦੀ ਇੱਥੇ ਲਿਆਇਆ ਚੁਆਨੀ ਨਹੀਂ ਭਾਲਦਾ ਇੱਥੇ ਲੰਗਰ ਮੈਥੋਂ, ਮੈਂ ਨਹੀਂ ਕਹਿੰਦੀ ਰੋਟੀ ਰਾਟੀ ਨੀ ਤੈਨੂੰ ਮਿਲਦੀ, ਨਿਕਲ ਜਾ ਘਰੋਂ ਬਸ, ਜਾ ਭੱਜ ਜਿੱਧਰ ਆਇਆ ਉੱਧਰ ਹੀ ਫੇਰ ਜਾ ਲਿਆ ਕੁਛ।
ਮੁੰਨੀਆਂ ਭਾਲਦਾ।
ਬੜਾ ਰੌਲਾ। ਉਹਨੇ ਆਖਿਆ ਭੈਣ ਦੇ ਵੀ ਰੋਟੀ ਤੋਂ ਵੀ ਜਵਾਬ ਦੇਗੀ। ਉਹਨੇ ਗੁਆਂਢੀਆਂ ਦੇ ਲਵੇ ਲਾਉਣੇ ਗਿਆ। ਕਹਿੰਦਾ ਚਾਚੀ ਆ ਦੋ ਕੁ ਰੋਟੀਆਂ ਦੇ ਮੈਨੂੰ ਚਾਰ ਕੁ। ਕਹਿੰਦੀ ਚਲ, ਉਹਨੇ ਤਾਂ ਭਾਈ ਦੇ ਦਿੱਤੀਆਂ। ਕਹਿੰਦੀ ਲੈ ਜਾ ਭਾਈ। ਬੰਨਿਆ ਸਮੋਸੇ ਲੜ ਕੇ ਵੀ ਉੱਥੇ ਹੀ ਚੱਲੀਏ ਖੂਹ ਤੇ, ਹੋਰ ਆਪਣਾ ਕੋਈ ਚਾਰਾ ਨਹੀਂ। ਗਿੱਜ ਗਿਆ ਤਾਂ ਉੱਥੇ ਹੀ। ਦੂਏ ਦਿਨ ਜਾ ਕੇ ਫੇਰ ਬਹਿ ਗਿਆ ਉੱਥੇ ਹੀ। ਹੁਣ ਭਾਈ ਲੱਗ ਗਿਆ ਕਰਨ ਵੀ ਇੱਕ ਖਾਈਏ ਕਿ ਦੋ ਕਿ ਤਿੰਨ ਖਾਈਏ ਕਿ ਨਿਮੇੜ ਹੀ ਦੇਈਏ ਚਾਰਾਂ ਨੂੰ। ਪਰ ਉਹਨਾਂ ਨੇ ਆਖਿਆ ਵੀ ਇਹ ਤਾਂ ਆਪਣੇ ਮਗਰ ਹੀ ਲੱਗ ਗਿਆ ਯਾਰ ਬੰਦਾ, ਫੇਰ ਨਿਕਲੇ ਹੋਏ। ਕਹਿੰਦੇ ਆ ਤੈਨੂੰ ਕੱਲ੍ਹ ਅਸੀਂ ਮੁਰਗੀ ਦਾ ਦਿੱਤੀ ਸੀ। ਕਹਿੰਦਾ ਊਈਂ ਗੱਪ ਮਾਰ ਕੇ ਦਿੱਤੀ, ਆਂਡਾ ਤਾਂ ਉਹਨੇ ਦਿੱਤਾ ਨਹੀਂ। ਕਹਿੰਦਾ ਮੈਂ ਨਹੀਂ ਅੱਜ ਛੱਡਦਾ ਤੁਹਾਨੂੰ। ਕਹਿੰਦੇ ਨਾ ਚੰਗਾ, ਅੱਜ ਤੈਨੂੰ ਯਾਰ ਅਸੀਂ ਹੋਰ ਚੀਜ਼ ਦਿੰਦੇ ਹਾਂ। ਕਹਿੰਦੇ ਕੀ? ਉਹ ਕਾਨਿਆਂ ਦੀ ਨਹੀਂ ਛਿਰਕੀ ਜਿਹੀ ਹੁੰਦੀ ਥੱਲੇ ਵਿਛਾਉਣ ਨੂੰ, ਚਟਾਈ ਜੀ,
ਹਾਂ, ਚਟਾਈ ਜੀ।
ਕਹਿੰਦੇ ਆਹ ਲੈ ਜਾ ਤੂੰ, ਚੱਲ ਤੂੰ ਇਹ ਇਹਨੂੰ ਵਸਾ ਕੇ ਵਧੀਆ ਨਹਾ ਧੋ ਕੇ ਅੱਖਾਂ ਮੀਚ ਕੇ ਮੱਥਾ ਟੇਕ ਕੇ ਕਹਿ ਦਿਆ ਕਰੀ ਬਣ ਜੋ ਕੱਪੜੇ, ਕਹਿੰਦੇ ਗਰੇ ਲੱਗ ਜਾ ਕਰਨਗੇ ਕੱਪੜੇ ਵੇਚੀ ਜਾਓ ਦੁਕਾਨ ਪਾ ਲਈ। ਕਹਿੰਦੇ ਵੀ ਠੀਕ ਹੈ। ਕਰਕੇ ਇਕੱਠੀ ਬੰਨ੍ਹ ਲਈ, ਮਗਰ ਮੋਢੇ ਤੇ ਤੁਰ ਪਿਆ। ਹੁਣ ਉੱਥੇ ਆ ਕੇ ਫੇਰ ਹਨੇਰਾ ਹੋਣਾ ਸੀ ਉਹਨੂੰ ਜਦੋਂ ਦੂਰ ਤੀ ਬਾਟ। ਉਹਨੇ ਆਖਿਆ ਵੀ ਉਸੇ ਬੁੜੀ ਲਈ ਵੀ ਚੱਲ ਹੁਣ ਹੋਰ ਨਹੀਂ ਕਿਤੇ ਹਿੱਲਾ, ਰਾਤ ਉਹਦੇ ਲਈ ਵੀ ਕੱਟਾਂਗੇ ਵੀ ਚੱਲ। ਉਹਨੂੰ ਐਂ ਨਹੀਂ ਸੀ ਵੀ ਉਹਨੇ ਮੁਰਗੀ ਬਦਲਤੀ। ਕਹਿੰਦਾ ਵਿਚਾਰੀ ਨੇ ਰਾਤ ਕਟਾਈ ਤੇ ਚੱਲ ਉਹਦੇ ਲਈ ਚੱਲ। ਕਹਿੰਦਾ ਮਾਈ ਰਾਤ ਕੱਟਣੀ ਆ ਮੈਂ ਤਾਂ। ਕਹਿੰਦੀ ਆ ਜਾ ਭਾਈ, ਤੂੰ ਪਹਿਲਾਂ ਵੀ ਕੱਟ ਕੇ ਗਿਆ ਸੀ ਹਨਾ ਕੱਲ੍ਹ ਪਰਸੋਂ। ਕਹਿੰਦਾ ਹਾਂ। ਕਹਿੰਦੀ ਆ ਜਾ ਆ ਜਾ ਕੋਈ ਗੱਲ ਨਹੀਂ। ਕਹਿੰਦੀ ਆ ਕੀ ਤੂੰ ਮੋਢੇ ਤੇ ਲੱਦੀ ਫਿਰਦਾ ਹੈ ਕਾਨਿਆਂ ਜਾਂ ਦੀ ਛਿਰਕੀ ਜੀ। ਉਹ ਕਹਿੰਦਾ ਮਾਈ ਇਹ ਤਾਂ ਬਹੁਤ ਵਧੀਆ ਚੀਜ਼ ਹੈ, ਛਿਰਕੀ ਛੁਰਕੀ ਨਹੀਂ ਹੈ। ਕਹਿੰਦੀ ਕਿਉਂ, ਇਹ ਤਾਂ ਥੱਲੇ ਵਿਛਾਉਣ ਵਾਲੀ ਹੈ ਭਾਈ ਬੈਠਣ ਬੁੱਠਣ ਨੂੰ। ਕਹਿੰਦਾ ਨਹੀਂ। ਕਹਿੰਦੀ ਹੋਰ ਇਹ ਫਿਰ ਕੀ ਕਰਦੀ ਹੈ, ਕੀ ਕਰਾਵੇਂਗਾ ਤੂੰ, ਭਾਰ ਚੱਕੀ ਫਿਰਦਾ। ਕਹਿੰਦਾ ਨਹੀਂ, ਇਹ ਤਾਂ ਕਹਿੰਦਾ ਇਹਦੇ ਵਸਾ ਕੇ ਤੈਨੂੰ ਕਰਕੇ ਦਿਖਾਵਾਂ ਤਜਰਬਾ। ਕਹਿੰਦੀ ਕਰ। ਉਹਨੇ ਵਸਾ ਕੇ ਕਹਿੰਦਾ ਬਣ ਜਾਣੇ ਇੱਥੇ ਕੱਪੜੇ। ਉਹ ਤਾਂ ਉਹੀ ਗੱਲ ਕੱਪੜਿਆਂ ਦਾ ਢੇਰ ਲਾਤਾ ਥੱਲੇ ਵਸੇ ਹੋਏ ਤਹਿਾਂ ਲੱਗ ਗਿਆ ਸੂਟਾਂ ਸਾਟਾਂ ਦੀਆਂ। ਕਹਿੰਦੀ ਹਾਂ ਭਾਈ। ਫਿਰ ਉਹ ਕਹਿੰਦਾ ਚੱਲ ਵਾਪਸ ਹੋ ਜਾਣ। ਉਹ ਵਾਪਸ ਉੜ ਗਏ। ਬੁੜੀ ਨੇ ਆਖਿਆ ਗੱਲ ਇਹ ਤਾਂ ਇਹ ਵੀ ਚੀਜ਼ ਕੋਈ ਵਧੀਆ ਹੀ ਹੈ, ਇਹ ਤਾਂ ਆਪਾਂ ਨੂੰ ਬੰਦਾ ਹੀ ਵਧੀਆ ਮਿਲ ਗਿਆ। ਉਹ ਰਾਤ ਨੂੰ ਭਾਈ ਸੌਂ ਗਿਆ। ਬੁੜੀ ਨੇ ਸਿਰਕੀ ਜਿਹੀ ਲਕੋਲੀ ਹੋਰ ਧਰਤੀ ਉੱਥੇ। ਕਹਿੰਦੀ ਆ ਪਈ ਹੈ, ਅੱਗੇ ਆਮ ਹੀ ਹੁੰਦੀਆਂ ਹੁਣ ਘਰਾਂ ਘਰਾਂ 'ਚ ਵਸਾਉਣ ਵਸਾਉਣ ਨੂੰ ਹੁੰਦੀਆਂ ਹੋਣਗੀਆਂ। ਅਰੇ ਉਹਦਾ ਤੜਕੇ ਉੱਠਿਆ ਸੁਨੇਹੀ ਵੀ ਜਾ ਕੇ ਘਰ ਵਾਲੀ ਨੂੰ ਦੱਸਾਂ। ਚੱਕੀ ਸਿਰਕੀ ਆਪਦੀ ਪਾਰ ਆਇਆ ਉੱਥੋਂ ਚਾਹ ਪੀ ਕੇ ਆ ਗਿਆ। ਫੇਰ ਦੁਪਹਿਰੇ ਪਿਛਲੇ ਪੈਰ ਨੂੰ ਚਾਹਾਂ ਤੋਂ ਬਾਅਦ ਕਹਿੰਦੀ ਹੁਣ ਆਹ ਚੱਕੀ ਆਉਂਦਾ। ਕਹਿੰਦੀ ਭੈਣ ਦਾ ਸਿਰਕੀ। ਕਹਿੰਦੀ ਤੈਨੂੰ ਹੋਇਆ ਕਿ ਡੱਕ ਕੇ ਭੁੱਕੀ ਨਾ ਵੀ ਤੂੰ ਹੀ ਤੁਰਿਆ ਫਿਰਦਾ, ਹੁਣ ਆਹ ਚੱਕ ਲਿਆ ਕਾਨਿਆਂ ਦੀ ਸਿਰਕੀ, ਜੇ ਤੂੰ ਕਰਾਵੇਂਗਾ ਕੀ ਕੀ ਲਿਆਏ ਤੂੰ ਕਮਾ ਕੇ? ਕਹਿੰਦਾ ਇਹ ਤਾਂ ਪੂਰੀ ਵਧੀਆ ਚੀਜ਼ ਹੈ, ਤੈਨੂੰ ਕੀ ਪਤਾ ਹੈ। ਕਹਿੰਦੀ ਕੀ? ਕਹਿੰਦਾ ਇਹ ਤਾਂ ਵਸਾ ਕੇ ਇਹਨੂੰ ਕਹਦੇ ਵੀ ਬਣ ਜਾਣ ਕੱਪੜੇ। ਕਹਿੰਦਾ ਕੱਪੜਿਆਂ ਦਾ ਢੇਰ ਲੱਗ। ਕਹਿੰਦਾ ਮੈਂ ਉਹਨਾਂ ਦੁਕਾਨ ਕਰ ਲਈ ਵਿੱਚ ਹੀ। ਕਹਿੰਦੀ ਅੱਛਾ। ਕਹਿੰਦਾ ਕਹਿੰਦੀ ਫੇਰ ਤਾਂ ਮੈਂ ਆਪਦੇ ਪੇਕੇ ਵੀ ਭੇਜੂ ਦੋ ਸੂਟ। ਬੁੜੀਆਂ ਨੂੰ ਪੇਕਿਆਂ ਦਾ ਜ਼ਿਆਦਾ ਲਾਲਚ ਜਿਹਾ ਹੁੰਦਾ, ਕੁਛ ਊਂ ਹੁੰਦਾ ਵੀ ਮੈਨੂੰ ਆਖਣਗੀਆਂ ਵੀ ਬੜੇ ਸੂਟ ਵਧੀਆ ਕਿੱਥੋਂ ਲਿਆ ਕੇ ਦਿੱਤੇ ਨੇ। ਕਹਿੰਦੀ ਇਹ ਤਾਂ ਮੈਂ ਮੇਰੇ ਪੇਕੀ ਦੇ ਕੇ ਆਉਂਗੀ, ਕਹਿੰਦੀ ਨਾਲੇ ਮੇਰੀ ਮਾਂ ਨੂੰ, ਭਰਜਾਈ ਨੂੰ, ਫਲਾਣੀ ਨੂੰ। ਉਹ ਤਾਂ ਭਾਈ ਕਹਿੰਦਾ ਬਣਾ, ਉਹ ਤਾਂ ਭਾਈ ਵਸਾ ਲਿਆ ਉਹਨੇ। ਹੁਣ ਸਿਰਕੀ ਤਾਂ ਉਹ ਹੈ ਨਹੀਂ ਸੀ। ਕਹਿੰਦਾ ਬਣ ਜਾਣ ਕੱਪੜੇ, ਉੱਥੇ ਕਿੱਥੇ ਬਣੇ ਕੱਪੜੇ? ਕਹਿੰਦਾ ਉਹ ਤਾਂ ਕਹਿੰਦੀ ਬਣੇ ਨਹੀਂ। ਕਹਿੰਦਾ ਭੈਣ ਦਾ ਬਣਾਉਂਦੀ ਤਾਂ ਹੈਗੀ ਯਾਰ, ਹੁਣ ਇਹਨੂੰ ਕੀ ਹੋ ਗਿਆ? ਕਹਿੰਦੀ ਤੂੰ ਗੱਪ ਮਾਰਦਾ ਵੀ ਝੂਠ ਮਾਰਦਾ, ਤੁਰਿਆ ਆਉਣਾ ਵਗ ਜਾਣਾ ਮੁੜਿਆ ਆਉਣਾ। ਉਹ ਕਹਿੰਦਾ ਨਹੀਂ ਮੈਂ ਬਣਾ ਕੇ ਦੇਖੇ ਨੇ। ਕਹਿੰਦੀ ਫਿਰ ਹੁਣ ਤਾਂ ਬਣੇ ਨਹੀਂ। ਕਹਿੰਦਾ ਪਤਾ ਨਹੀਂ ਇਹਨੂੰ ਕੀ ਹੋ ਗਿਆ। ਕਹਿੰਦੀ ਨਿਕਲ ਜਾ ਘਰੋਂ ਬਸ, ਘਰੇ ਨਾ ਖੜ, ਤੈਨੂੰ ਚਾਹ ਵੀ ਨਹੀਂ ਮਿਲਦੀ ਹੁਣ ਤਾਂ।
ਕਹਿੰਦਾ ਚੱਲ ਤੜਕੇ ਸਹੀ ਫਿਰ ਭਾਈ ਰਾਤ ਕੱਟੀ ਉਹਨੇ। ਉਹਨੇ ਕੋਈ ਫਿਰ ਕਹਿੰਦਾ ਚੰਗਾ ਤਾਂ ਰੋਟੀ ਤਾਂ ਪਕਾ ਦੇ ਚਾਰ, ਫਿਰ ਮੈਂ ਜਾਵਾਂ। ਕਹਿੰਦੀ ਕੋਈ ਰੋਟੀ ਰਾਟੀ ਨੀ ਤੈਨੂੰ ਮਿਲਦੀ, ਭੱਜ ਜਾ ਇੱਥੋਂ, ਸਾਡੇ ਨੂੰ ਝੂਠ ਮਾਰੀਆਂ ਨੇ, ਚੁਆਨੀ ਲਿਆਉਂਦਾ ਨਹੀਂ, ਖਾ ਕੇ ਰੋਟੀਆਂ ਵਗ ਜਾਣਾ, ਤੈਨੂੰ ਰੋਟੀ ਨਹੀਂ ਬਣੀ ਮਿਲਦੀ, ਲੰਗਰ ਭਾਲਦਾ ਇੱਥੇ। ਉਹਨੇ ਦੋ ਇੱਕ ਬੀਹੀ ਛੱਡੀ, ਦੂਜੀ ਜਾ ਵੜਿਆ। ਕਹਿੰਦਾ ਚਾਚੀ ਚਾਰ ਕੁ ਰੋਟੀਆਂ ਦੇ। ਕਹਿੰਦੀ ਭਾਈ ਤੁਹਾਡੇ ਘਰੇ ਹੈਗੀ ਆ ਸਹੀਆਂ ਪਕਾਉਣ ਵਾਲੀਆਂ? ਕਹਿੰਦਾ ਉਹਦਾ ਹੱਥ ਦੁਖਦਾ, ਇੱਕ ਹੱਥ ਨਾਲ ਲਈਆਂ ਨਹੀਂ। ਕਹਿੰਦਾ ਮੈਂ ਕੰਮ ਜਾਣਾ। ਚੱਲ ਕਹਿੰਦੀ ਲੈ ਜਾ। ਉਹਨੇ ਭਾਈ ਦੇ ਦਿੱਤੀਆਂ। ਫੇਰ ਵਗ ਗਿਆ ਉਸੇ ਖੂਹ ਲਵੇ ਵੀ ਉੱਥੋਂ ਹੀ ਮਸਲਾ ਹੱਲ ਹੋਊਗਾ ਜੇ ਹੋਇਆ, ਹੋਰ ਨਹੀਂ ਕਿਤੋਂ ਹੁੰਦਾ। ਜਾ ਕੇ ਫਿਰ ਉਹਨੇ ਭਾਈ ਫੇਰ ਉਹੀ ਗੱਲ ਲੱਗ ਗਿਆ ਕਰਨ। ਕਹਿੰਦਾ ਇੱਕ ਖਾਈਏ, ਇੱਕ ਦੋ ਖਾਈਏ, ਕਿ ਤਿੰਨ ਖਾਈਏ, ਇੱਕ ਚਾਰ, ਚਾਰ ਹੀ ਨਿਮੇੜ ਦਈਏ। ਉਹਨਾਂ ਨੇ ਆਖਿਆ ਯਾਰ ਇਹ ਤਾਂ ਫੇਰ ਆ ਗਿਆ ਬੰਦਾ ਯਾਰ, ਇਹ ਇਹ ਤਾਂ ਆਪਣੇ ਮਗਰ ਹੀ ਲੱਗ ਗਿਆ, ਇਹ ਤਾਂ ਚੱਲ ਖਾਊਗਾ। ਫੇਰ ਉਹ ਭਾਈ ਬਾਹਰ ਨਿਕਲੇ, ਕਹਿੰਦੇ ਯਾਰ ਤੂੰ ਹੁਣ ਫੇਰ ਆ ਗਿਆ ਵੀ ਤੈਨੂੰ ਅਸੀਂ ਇੰਨਾ ਕੁਛ ਦੇਤਾ। ਕਹਿੰਦਾ ਤੁਸੀਂ ਯਾਰ ਮੈਨੂੰ ਕਹਿੰਦਾ ਚਲਾਕੀਆਂ ਕਰਦੇ ਹੋ ਮੇਰੇ ਨਾਲ, ਕੋਈ ਮੁਰਗੀ ਨੇ ਅੰਡਾ ਨਹੀਂ ਦਿੱਤਾ, ਕੋਈ ਉਹ ਤੁਹਾਡੀ ਸਿਰਕੀ ਜੀ ਨੇ ਕੱਪੜੇ ਨਹੀਂ ਬਣਾਏ, ਮੈਨੂੰ ਝੂਠ ਮਾਰ ਕੇ ਉਹ ਕਰ ਦਿੰਦੇ ਹੋ। ਫੇਰ ਕਹਿੰਦਾ ਕਹੋਗੇ ਸਾਨੂੰ ਦੱਸਿਆ ਨਹੀਂ, ਮੈਂ ਨਹੀਂ ਛੱਡਣਾ ਕੋਈ। ਉਹ ਕਹਿੰਦੇ ਯਾਰ ਇਹ ਤਾਂ ਬੜਾ ਮਗਰ ਲੱਗਿਆ ਯਾਰ। ਉਹਨਾਂ ਨੇ ਸੋਚਿਆ ਵੀ ਇਹਦੇ ਨਾਲ ਕੋਈ ਠੱਗੀ ਹੁੰਦੀ ਹੈ, ਚੀਜ਼ ਤਾਂ ਆਪਾਂ ਨੇ ਵਧੀਆ ਦਿੱਤੀ ਹੈ, ਇਹਦੇ ਨਾਲ ਤਾਂ ਕੋਈ ਰਾਹ 'ਚ ਠੱਗੀ ਹੋ ਜਾਂਦੀ ਹੈ। ਕਹਿੰਦੇ ਨੇ ਵੀ ਚੰਗਾ ਐਂ ਕਰ, ਹੁਣ ਤੈਨੂੰ ਅਸੀਂ ਚੀਜ਼ ਦਿੰਦੇ ਹਾਂ ਹੋਰ, ਫੇਰ ਚਾਹੇ ਖਾਈ ਚਾਹੇ ਛੱਡੀ, ਫੇਰ ਨਹੀਂ ਅਸੀਂ ਤੇ ਸਾਡੇ ਲਵੇ ਕੁਛ ਹੈਗਾ। ਕਹਿੰਦਾ ਹੁਣ ਆਹ ਇੱਕ ਤਾਂ ਰੱਸਾ ਸਾਡੇ ਲਵੇ, ਇੱਕ ਆਹ ਡੰਡਾ ਹੈ, ਇਹ ਦਿੰਦੇ ਹਾਂ ਅਸੀਂ ਤੈਨੂੰ। ਜਿਹਨੂੰ ਕਹੇਗਾ ਵੀ ਇਹਨੂੰ ਰੱਸੇ ਨੂੰ ਤਾਂ ਕਹਿੰਦੀ ਇਹਨੂੰ ਬੰਨ੍ਹ ਲੈ, ਡੰਡੇ ਨੂੰ ਕਹਿੰਦੀ ਕੁੱਟ ਦੇ, ਰੱਸਾ ਕਹਿੰਦੀ ਉਹਦੀ ਨੂੜ ਲੂ, ਇਹ ਡੰਡਾ ਕੁੱਟੂ, ਇਹ ਦੇ ਨਾ ਤੈਨੂੰ ਸਾਡੇ ਲਵੇ ਹੋਰ ਕੁਛ ਨਹੀਂ। ਕਹਿੰਦੀ ਤੂੰ ਇਹਦੇ ਨਾਲ ਆਪਦਾ ਕੋਈ ਕੰਮ ਚਲਾ ਲਈ। ਕਹਿੰਦਾ ਚੰਗਾ। ਉਹਨੇ ਤਾਂ ਆਖਿਆ ਵੀ ਬੁੜੀ ਤੇ ਸ਼ੱਕ ਨਾ ਕਰੀ। ਉਹ ਤਾਂ ਫੇਰ ਉੱਥੇ ਆ ਕੇ ਇੱਕ ਵੇਲਾ ਹੋ ਗਿਆ ਜੋ ਉੱਥੇ ਕਹਿੰਦਾ ਉਸੇ ਬੁੜੀ ਕੋਲ ਹੀ ਚੱਲ ਲਿਆ ਯਾਰ, ਹੋਰ ਨਹੀਂ ਕੋਈ ਰਾਤ ਕਟਾਉਂਦਾ। ਫੇਰ ਬੁੜੀ ਨੂੰ ਜਾ ਕੇ ਫਤਿਹ ਬੁਲਾਤੀ, ਮਾਤਾ ਜੀ ਸਤਿ ਸ੍ਰੀ ਅਕਾਲ। ਕਹਿੰਦੀ ਆ ਜਾ ਭਾਈ ਆ ਜਾ। ਕਹਿੰਦਾ ਮੈਂ ਰਾਤ ਕੱਟਣਾ। ਕਹਿੰਦੀ ਕੱਟ ਲੈ, ਪਰਸੋਂ ਚੌਥੇ ਵੀ ਕੱਟ ਕੇ ਗਿਆ ਤੂੰ। ਕਹਿੰਦਾ ਹਾਂ। ਕਹਿੰਦੀ ਆ ਜਾ। ਕਹਿੰਦੀ ਉਹਨੇ ਆਖਿਆ ਅੱਜ ਫੇਰ ਕੁਛ ਲਿਆਇਆ ਹੋਊ। ਕਹਿੰਦੀ ਆ ਭਾਈ ਰੱਸਾ ਜਾ ਕਿਉਂ ਚੱਕੀ ਫਿਰਦਾ, ਕੋਈ ਡੰਗਰ ਨਹੀਂ ਤੇਰੇ, ਪਸ਼ੂ ਨਹੀਂ, ਨਾ ਡੰਡਾ ਚੱਕੀ ਫਿਰਦਾ। ਕਹਿੰਦਾ ਇਹ ਐਂ ਪਸ਼ੂਆਂ ਬੰਨ੍ਹਣ ਵਾਲਾ ਨਹੀਂ ਮਾਈ, ਇਹ ਇਹ ਤਾਂ ਬਹੁਤ ਚੀਜ਼ ਵਧੀਆ ਹੈ। ਕਹਿੰਦੀ ਕੀ? ਕਹਿੰਦਾ ਇਹ ਤਾਂ ਜੇ ਕਹਦੇ ਇਹਨੂੰ ਰੱਸਿਆ ਬੰਨ੍ਹ ਲੈ, ਡੰਡੇ ਨੂੰ ਕਹਦੇ ਕੁੱਟ ਦੇ, ਫਿਰ ਕਹਿੰਦਾ ਇਹ ਜਿਹਨੂੰ ਮਰਜ਼ੀ ਕੁੱਟ ਦੇ। ਕਹਿੰਦੀ ਅੱਛਾ। ਉਹਨੇ ਆਖਿਆ ਇਹ ਵੀ ਇਹਦੀ ਚੀਜ਼ ਲੁਕਾਉਣ ਵਾਲੀ ਹੈ, ਇਹ ਤਾਂ ਵਧੀਆ, ਇਹ ਵੀ ਕੰਮ ਦੇਊ। ਕਹਿੰਦੀ ਚੰਗਾ ਪੁੱਤ ਕੋਈ ਨਾ ਪੈ ਜਾ। ਪੈ ਗਏ, ਸੌਂ ਗਿਆ। ਬੁੜੀ ਨੇ ਆਖਿਆ ਪਰਤਿਆ ਕੇ ਤਾਂ ਦੇਖੀਏ।
ਬੁੜੀ ਕਹਿੰਦੀ ਬੰਨ ਲੈ ਰੱਸਿਆ, ਕੁੱਟ ਦੇ ਡੰਡਿਆ। ਬੁੜੀ ਤਾਂ ਭਾਈ ਬੰਨ ਲਈ ਰੱਸੇ ਨੇ, ਡੰਡਾ ਲੱਗ ਗਿਆ ਪੈਣ, ਉਹ ਤਾਂ ਛੱਟ ਲਈ। ਬੁੜੀ ਤਾਂ ਮਾਰੇ ਚੀਕਾਂ, ਇੰਨੇ ਉਹਨੂੰ ਜਾਗ ਆ ਗਈ। ਚੰਘਿਆੜਾ ਮਾਰੇ ਬੁੜੀ ਦੇ ਲੱਗਣ ਡੰਡੇ ਢੂਕਣੇ 'ਚ। ਜਦੋਂ ਦੇਖਿਆ, ਕਹਿੰਦਾ ਕਿ ਉਹ ਕਹਿੰਦੀ ਵੀ ਭਾਈ ਇਹਨੂੰ ਹਟਾ ਛੇਤੀ ਜਾਣੇ, ਮੈਂ ਤਾਂ ਇਹਨੂੰ ਦੇਖਣ ਲੱਗ ਗਈ ਸੀ। ਕਹਿੰਦਾ ਐ ਨਹੀਂ ਹਟਾਉਂਦਾ, ਪਹਿਲਾਂ ਉਹ ਦੱਸ ਮੇਰੀਆਂ ਚੀਜ਼ਾਂ। ਕਹਿੰਦੀ ਹੈਗੀਆਂ ਮੇਰੇ ਲਵੀ ਨੇ, ਦੇ ਦੂੰਗੀ। ਕਹਿੰਦੀ ਤੂੰ ਇਹਨੂੰ ਇਹਨੂੰ ਬਚਾ, ਇਹਨੂੰ ਹਟਾ, ਸਭ ਕੁਝ ਦੇ ਦੂੰ ਤੇਰਾ। ਜਦੋਂ ਭਾਈ ਉਹ ਉਹਨੇ ਕਹਿਤਾ ਵੀ ਹਟ ਜਾ ਡੰਡਿਆ, ਖੋਲ ਦੇ ਰੱਸਿਆ, ਬਸ ਹਟ ਗਏ। ਕਹਿੰਦੀ ਮੇਰੇ ਲਵੀ ਨੇ ਭਾਈ ਤੇਰੀਆਂ ਚੀਜ਼ਾਂ, ਮੈਂ ਹੀ ਰੱਖ ਲਈਦਾ। ਕਹਿੰਦੀ ਆਪਦੀਆਂ ਲੈ ਜਾ। ਕਹਿੰਦਾ ਲਿਆ। ਨਹੀਂ ਤਾਂ ਉਹ ਮੁਰਗੀ ਦੇਤੀ ਉਹਨੂੰ, ਨਾਲੇ ਉਹ ਕੱਪੜੇ ਜਿਹੇ ਬਣਾਉਣ ਵਾਲਾ ਦੇਤਾ, ਉਹ ਸਿਰਕੀ ਜੀ। ਲੈ ਕੇ ਉੱਥੋਂ ਤੁਰ ਪਿਆ, ਘਰੇ ਆ ਗਿਆ। ਘਰੇ ਆ ਕੇ ਕਹਿੰਦੀ ਹੁਣ ਆਹ ਡੰਡਾ ਜਾ ਚੱਕੀ ਹੁੰਦਾ, ਫੇਰ ਮੁਰਗੀਆਂ ਜਿਹੀਆਂ ਚੱਕੀ ਆਉਂਦਾ। ਉਹ ਕਹਿੰਦਾ ਹੁਣ ਤਾਂ ਮੈਂ ਸਾਰਾ ਕੁਛ ਲਿਆਂਦਾ ਹੈਗਾ ਤਾਂ ਸਹੀ ਸੀ। ਕਹਿੰਦਾ ਠੱਗੀ ਹੁੰਦੀ ਰਹੇ। ਕਹਿੰਦੀ ਕੀ? ਕਹਿੰਦਾ ਮੁਰਗੀ ਵੀ ਉਹੀ ਹੈ। ਕਹਿੰਦਾ ਇਹ ਆਂਡਾ ਦੇਊ ਸੋਨੇ ਦਾ। ਕਹਿੰਦਾ ਆਹ ਮਿਲ ਗਈ ਸਿਰਕੀ, ਇਹ ਬਣਾਊ ਕੱਪੜੇ। ਕਹਿੰਦਾ ਆਹ ਡੰਡਾ ਇਹ ਐਂ ਵੀ ਇਹਨੂੰ ਕਹਿੰਦੇ ਵੀ ਕੁੱਟ ਲੈ, ਨੂੜ ਲੈ ਰੱਸਿਆ, ਕੁੱਟਦੇ ਡੰਡੇ। ਕਹਿੰਦਾ ਐਂ ਕੰਮ ਕਰਦਾ। ਕਹਿੰਦੀ ਅੱਛਾ। ਕਹਿੰਦੀ ਹਾਂ। ਜਦੋਂ ਉਹਨੇ ਭਾਈ ਆਂਡਾ ਰਾਤ ਕੱਟੀ, ਉਹ ਦੇਖਿਆ ਕਰੇ ਵੀ ਆਂਡਾ ਦੇਤਾ। ਤੜਕੇ ਨੂੰ ਮੁਰਗੀ ਨੇ ਸਿਉਣੇ ਦਾ ਆਂਡਾ ਦੇਤਾ। ਕਹਿੰਦੀ ਹਾਂ ਗੱਲ ਤਾਂ ਸੱਚੀ ਹੈ। ਪਹਿਲਾਂ ਉਹ ਲੜਦੀ ਸੀ ਵੀ ਮੁਰਗੀਆਂ ਕਿਤੇ ਆਂਡੇ ਦਿੰਦੀਆਂ ਹੁੰਦੀਆਂ ਨੇ ਸੋਨੇ ਦੇ। ਫਿਰ ਉਹਨੂੰ ਕਹਿੰਦਾ ਆ ਜਾ ਹੁਣ ਤੈਨੂੰ ਆਹ ਕੱਪੜੇ ਵਾਲੀ ਵੀ ਦਿਖਾਵਾਂ। ਉਹ ਬਚਾਈ ਸਰਕੀ ਜੀ, ਜਾਦੂਗਰਾਂ ਦਿੱਤਾ ਦੀ ਬਚਨੇ ਤੇ ਕਹਿੰਦੇ ਵੀ ਇਹ ਕੱਪੜੇ ਬਾਂਝਾਂ ਨੂੰ ਲੱਗ ਗਿਆ ਤਹਿਆਂ ਦੀਆਂ ਤਹਿਆਂ। ਕਹਿੰਦੀ ਹਾਂ ਇਹ ਵੀ ਗੱਲ ਤੇ ਹੁਣ ਆਪਣਾ ਕੰਮ ਚੱਲ ਪਿਆ। ਕਹਿੰਦਾ ਆਹ ਡੰਡਾ ਕੁੱਟਣ ਵਾਸਤੇ। ਕਹਿੰਦੀ ਅੱਛਾ। ਉਹ ਚੱਲ ਪੈ ਪੂਗੇ। ਉਹਨੇ ਦੇਖ ਲਿਆ, ਕਹਿੰਦੀ ਆਪਾਂ ਇਹਨੂੰ ਪਰਤਿਆ ਕੇ ਤਾਂ ਦੇਖੀਏ ਵੀ ਚੱਲਦਾ ਇਹ ਵੀ, ਆਹ ਤਾਂ ਦੇਖ ਲੈ। ਉਹਨੇ ਕਹਿਤਾ, ਕਹਿੰਦੀ ਨੜ ਲੈ ਰੱਸਿਆ ਕੁੱਟਦੇ ਡੰਡਿਆ, ਤਾਂ ਉਹ ਸਿੱਟ ਲਈ ਉਹਦੇ ਘਰ ਵਾਲੀ। ਮਾਰੇ ਚੰਗਾੜਾ, ਪੋਸਤ ਹੀ ਸੁੱਤਾ ਪਿਆ। ਆ ਗਈ ਜਾਗ ਉਹਨੂੰ, ਕਹੇ ਹੱਕਮ ਝੰਗਾੜਾ ਮਾਰੇ ਵੀ ਛੜਾ, ਉਹ ਛੜਾਤੀ। ਕਹਿੰਦਾ ਵੀ ਹਟ ਜਾ ਡੰਡਿਆ, ਖੋਲ ਦੇ ਰੱਸਿਆ। ਉਹ ਭਾਈ ਹਟ ਗਿਆ। ਕਹਿੰਦੀ ਮੈਂ ਤਾਂ ਮਾਰਤੀ ਸੀ ਕੁੱਟ ਕੁੱਟ। ਕਹਿੰਦਾ ਫਿਰ ਤੂੰ ਪੰਗੇ ਕਿਉਂ ਲੈਣੀ, ਇਹ ਤੈਨੂੰ ਕਿਹਾ ਵੀ ਇਹ ਚੀਜ਼ ਖਤਰਨਾਕ ਹੈ। ਕਹਿੰਦੀ ਠੀਕ ਆ। ਲੈ ਕਹਿੰਦੀ ਹੁਣ ਮੌਜਾਂ ਕਰ, ਹੁਣ ਨਹੀਂ ਆਪਾਂ ਤੋਂ ਸਮਾਨ ਮੁੱਕਦਾ। ਫੇਰ ਭਾਈ ਕਹਿੰਦੀ ਹੁਣ ਪਿਆ ਰਿਹਾ ਕਰ, ਚਾਹੇ ਜਿੰਨੀ ਮਰਜ਼ੀ ਭੁੱਕੀ ਪੋਸਤ ਖਾ। ਫੇਰ ਤਾਂ ਉਹਨੂੰ ਬਾਲ ਬਾਲ ਕੇ ਵੀ ਦਿਆ ਕਰੇ, ਤੱਤਾ ਕਰ ਕਰਕੇ ਪੀ ਕੇ ਪਿਆ ਹੀ ਰਿਹਾ ਕਰ, ਕੋਈ ਪਰਵਾਹ ਨਹੀਂ ਹੁਣ ਆਪਾਂ ਨੂੰ।
ਅੱਛਾ।
ਹਾਂ। ਫਿਰ ਉਹਨੇ ਕੀ ਕਰਿਆ, ਕੱਪੜੇ ਦਾ ਕਹਿੰਦੀ ਹੁਣ ਮੈਂ ਤਾਂ ਉੱਥੇ ਜਾ ਕੇ ਆਉਂਦੀ ਹਾਂ ਪਿੰਡ, ਨਾਲੇ ਕੱਪੜੇ ਦੇਖਿਆ ਉਹਨਾਂ ਨੂੰ। ਸਾਰੇ ਟੱਬਰ ਨੂੰ ਲੈ ਗਈ ਇੱਕ ਇੱਕ ਦੋ ਦੋ ਸੂਟ। ਕਹਿੰਦੀ ਆਹ ਚੱਕੋ ਸੂਟ। ਕਹਿੰਦੇ ਕਿੱਥੋਂ ਲਿਆਈਆਂ? ਕਹਿੰਦੀ ਸਾਡੇ ਲਈ ਇੱਕ ਚੀਜ਼ ਲਿਆਏ ਉਹ ਫਲਾਣੇ ਖੂਹ ਤੋਂ। ਕਹਿੰਦੀ ਜਿੰਨੇ ਮਰਜ਼ੀ ਕੱਪੜੇ ਬਣਾ ਲੈ। ਕਹਿੰਦੀ ਅੱਛਾ। ਕਹਿੰਦੀ ਅਸੀਂ ਤਾਂ ਇੱਕ ਇੱਕ ਮੁਰਗੀ ਲਿਆਏ, ਉਹ ਆਂਡਾ ਸਿਉਣੇ ਦਾ ਦਿੰਦੇ। ਕਹਿੰਦੀ ਅਸੀਂ ਤਾਂ ਹੁਣ ਧਾਰ ਧਾਰ ਭੁੱਲਾਂਗੇ, ਤਾਂ ਜਿਵੇਂ ਮਰਜ਼ੀ ਕੁਛ ਕਰੀਏ ਹੁਣ।
ਕਹਿੰਦੀ ਉਹ ਤਾਂ ਭਾਈ ਆਪਦੇ ਘਰ ਵਾਲੇ ਨੂੰ ਦੋ ਉਹਦੇ ਤਿੰਨ ਮੁੰਡੇ ਤੇ ਉਹਨਾਂ ਨਾਲ ਲੜਨ ਲੱਗ ਗਈ। ਉਹ ਵੀ ਕਹਿੰਦੀ ਆਹ ਪੋਸਤੀ ਨੇ ਕੀ ਕੁਛ ਕਰਿਆ ਹੈ, ਤੁਸੀਂ ਵੀ ਵਗ ਜਾਓ, ਤੁਸੀਂ ਲਿਆਓ। ਉਹ ਕਹਿੰਦੇ ਆਈਆਂ ਜਾਂ ਚੀਜ਼ਾਂ ਜਾਂ ਕਿੱਥੋਂ ਨੇ, ਤਾਂ ਗੱਪ ਮਾਰਦੀ ਐ। ਉਹ ਭੁੱਕੀ ਦਾ ਡੱਕਿਆ ਹੋਇਆ ਕਿਸੇ ਦੇ ਚੋਰੀ ਕਰ ਲਿਆ ਹੋਊ, ਬਾਣੀਏ ਮੂਣੀ ਦੇ ਜਾ ਵੜਿਆ ਹੋਊ, ਉਹਦਾ ਦੌ ਲੱਗ ਗਿਆ, ਉਹ ਤਾਂ ਚੋਰੀ ਲਿਆ ਕਰਕੇ ਤੂੰ ਕਾਹਨੂੰ ਪੁੱਠੇ ਪੰਗਿਆਂ 'ਚ ਪੈਂਦੀ ਹੋ? ਕਹਿੰਦੀ ਨਾ। ਉਹ ਉਹਨੇ ਦੱਸਤਾ, ਕਹਿੰਦੀ ਫਲਾਣੇ ਖੂਹ ਤੇ ਹੈ, ਉੱਥੋਂ ਮਿਲਦਾ। ਵੀ ਉਹਨੇ ਐਂ ਕਿਹਾ ਤੀ, ਉਹ ਡਰ ਕੇ ਵੀ ਸਾਨੂੰ ਖਾ ਨਾ ਜਾਵੇ। ਉਹ ਆ ਕੇ ਕਹਿੰਦੇ ਵੀ ਲੈ ਲੈ ਚੀਜ਼, ਤੁਸੀਂ ਐਂ ਕਿਹੋ ਜਾ ਕੇ। ਕਹਿੰਦੇ ਚੰਗਾ। ਬਣਾ ਲਿਆ ਰੋਟੀਆਂ, ਤਿੰਨੇ ਪਿਓ ਪੁੱਤ ਹੋ ਗਏ ਚਾਰੇ ਇਕੱਠੇ, ਬੰਨ੍ਹਤਿਆ ਚਾਰ ਚਾਰ ਰੋਟੀਆਂ, ਜਾ ਕੇ ਮਨ ਦੇ ਲਵੇ ਬਹਿ ਗਏ, ਸਾਰਾ ਦਿਨ ਤੁਰੇ ਗਏ। ਜਦੋਂ ਜਾ ਕੇ ਬੈਠ ਕੇ ਕਿਹਾ ਉੱਥੇ ਵੀ ਇੱਕ ਖਾਈਏ, ਇੱਕ ਦੋ ਖਾਈਏ, ਕਿਉਂ ਬਈ ਤਿੰਨ ਚਾਰ ਬੋਲਦੇ ਤੇ ਉਹ ਚਾਰੇ ਖਾ ਲਓ। ਉਹਨਾਂ ਨੇ ਆਖਿਆ ਤਾਂ ਭੈਣ ਜਰਾ ਠੱਗਣੇ ਤਾਂ ਹੋਰ ਹੀ ਨੇ, ਉਹ ਬੰਦਾ ਤਾਂ ਨਹੀਂ ਹੈਗਾ ਇਹ। ਨਿਕਲਿਆ, ਦੇਖਿਆ ਵੀ ਇਹ ਤਾਂ ਬੰਦੇ ਹੀ ਹੋਰ ਨੇ। ਕਹਿੰਦੇ ਕੀ ਖਾਓਗੇ ਓਏ? ਉਹਨਾਂ ਨੇ ਦੇਖਿਆ ਭੈਣ ਜਰੇ ਤਾਂ ਭੂਤ ਨਿਕਲੇ ਖੂਹ ਚੋਂ ਤਾਂ। ਕਹਿੰਦੇ ਫੜ ਫੜ ਗਿੱਚੀ ਵਿੱਚ ਹੀ ਡਬੋ ਡਬੋ ਖਾਵਾਂਗੇ, ਤੁਹਾਨੂੰ ਭਿਉਂ ਕੇ ਪਾਣੀ 'ਚ ਦਿੰਦੇ ਹਾਂ, ਤੁਹਾਨੂੰ ਕੀ ਲੈਣਾ? ਕਹਿੰਦੇ ਉਹ ਸਮਾਨ ਜਾ ਲੈਣਾ ਇਸ ਤਾਂ। ਕਹਿੰਦੇ ਉਹ ਤਾਂ ਉਹੀ ਲੈ ਗਿਆ ਫਿਰ ਜਿਹੜਾ ਲੈ ਗਿਆ। ਹੁਣ ਤਾਂ ਜਾਣਾ ਕਿ ਤੁਹਾਨੂੰ ਖਾਈਏ, ਤੁਹਾਨੂੰ ਅਸੀਂ ਖਾਈਏ। ਉਹ ਤਾਂ ਡਰ ਕੇ ਭਈ ਖਹਿੜਾ ਛਡਾਉਣਾ ਔਖਾ ਹੋ ਗਿਆ, ਤਾਂ ਭੱਜਿਆ ਉੱਥੋਂ। ਕਹਿੰਦੇ ਭਾਜੋ ਨਹੀਂ ਮਾਰ ਦਾਂਗੇ ਤੁਹਾਨੂੰ। ਭੱਜੇ ਆ ਕੇ ਕਹਿੰਦੇ ਕਹਿੰਦੇ ਕਿਹੜੇ ਉੱਥੇ ਖੂਹ ਤੇ? ਕਹਿੰਦੇ ਭੈਣ ਜਦੀ ਇੱਥੇ ਤਾਂ ਸਾਰੇ ਹੀ ਮਰਵਾਤੇ ਤੇ। ਉਹ ਬੁੜਾ ਕਹਿੰਦਾ ਆ ਕੇ ਨਹੀਂ ਮੁੰਡੇ ਮਰਵਾਤੇ ਅਸੀਂ। ਕਹਿੰਦਾ ਕਿਉਂ? ਕਹਿੰਦਾ ਉੱਥੇ ਤਾਂ ਭੂਤ ਤੇ ਉਹ ਸਾਡੇ ਮਗਰ ਪੈ ਗਏ, ਅਸੀਂ ਤਾਂ ਭੱਜ ਕੇ ਆਏ। ਕਹਿੰਦਾ ਮਾਰਤੇ ਤੇ ਕਰਤਾ ਸੀ ਕੰਮ ਸਾਰੇ ਵਿਹੜੇ ਹੀ ਖਾਲੀ। ਕਹਿੰਦੀ ਉਹ ਹੀ ਕਹਿੰਦੀ ਸੀ, ਕਹਿੰਦੀ ਮੈਂ ਜਾ ਕੇ ਆਉਣੀ ਉਹਦੇ ਲਵੇ ਦੂਏ ਦਿਨ। ਜਾ ਕੇ ਭਾਈ ਆਪਦੀ ਨਣਦ ਲਵੇ ਆ ਗਈ। ਕਹਿੰਦੀ ਤੈਂ ਤਾਂ ਸਾਡਾ ਖਾਤਮ ਹੀ ਕਰਵਾਤਾ ਸੀ। ਕਹਿੰਦੀ ਕਿਉਂ? ਕਹਿੰਦੀ ਹੋਰ ਹੁਣ ਉਹ ਤਾਂ ਮੈਂ ਘਰ ਵਾਲੇ ਭੇਜਤੇ, ਮੁੰਡੇ ਭੇਜਤੇ। ਕਹਿੰਦੀ ਉੱਥੇ ਕਿਹੜਾ ਮਿਲਿਆ ਭੈਣ ਦੀ ਆਹ ਜਾਂ ਕੁਛ ਤਾਂ ਉਹ ਤਾਂ ਕਹਿੰਦੀ ਭੂਤ ਤੇ ਉੱਥੇ ਤਾਂ ਮਗਰ ਪੈ ਗਏ, ਉਹ ਤਾਂ ਮਸਾਂ ਬਚੇ। ਕਹਿੰਦੀ ਚੱਲ ਬਚ ਤਾਂ ਗਏ। ਕਹਿੰਦੀ ਹਾਂ। ਕਹਿੰਦੀ ਪਤਾ ਨਹੀਂ ਤਾਂ ਅਮਲੀਆ ਬੈਠਾ ਸਮਾਨ ਲਈ, ਪਤਾ ਨਹੀਂ ਭਈ ਇਹ ਤਾਂ ਉੱਥੋਂ ਹੀ ਲਿਆਇਆ ਖੂਹ ਤੋਂ। ਕਹਿੰਦਾ ਫਿਰ ਇਹੀ ਲਿਆਇਆ, ਸਾਨੂੰ ਨੀ ਦਿੱਤੇ ਉੱਥੇ ਕਿਸੇ ਨੇ ਕੁਛ। ਕਹਿੰਦੀ ਫਿਰ ਮੈਨੂੰ ਨਹੀਂ ਪਤਾ। ਕਹਿੰਦੇ ਅਸੀਂ ਤਾਂ ਮਸਾਂ ਬਚ ਕੇ ਭੱਜ ਕੇ ਆਇਆ। ਬਸ ਜੀ।